ਕਰਦੇ ਜੀ ਤੁਹਾਡਾ ਆਪਣੇ ਚੈਨਲ ਤੇ। ਸੋ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸਾਡਾ ਟੈਲੀਗ੍ਰਾਮ ਚੈਨਲ ਵੀ ਹੈਗਾ, ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਗੱਲ ਕਰਦੇ ਹਾਂ ਜੋ ਅਧਿਆਪਕਾਂ ਵੱਲੋਂ ਡੀਪੀਆਈ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ, ਉਸ ਸੰਬੰਧ ਵਿੱਚ ਅੱਜ ਅਸੀਂ ਗੱਲ ਕਰਾਂਗੇ ਈਟੀਟੀ ਉਨਾਹਠ ਚੁਰਾਨਵੇਂ ਭਰਤੀ ਤੇ ਬੇਰੁਜ਼ਗਾਰ ਅਧਿਆਪਕਾਂ ਵੱਲੋਂ। ਸੋ ਅਧਿਆਪਕਾਂ ਵੱਲੋਂ ਡੀਪੀਆਈ ਦਫ਼ਤਰ ਦਾ ਘਿਰਾਓ। ਉਨਾਹਠ ਚੁਰਾਨਵੇਂ ਈਟੀਟੀ ਬੇਰੁਜ਼ਗਾਰ ਅਧਿਆਪਕਾਂ ਵੱਲੋਂ Directorate Public Instruction D P I Schools Mohali ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰਦੇ ਹੋਏ ਘਿਰਾਓ ਕੀਤਾ ਗਿਆ। ਯੂਨੀਅਨ ਵੱਲੋਂ ਇਹ ਘਿਰਾਓ ਉਨਾਹਠ ਚੁਰਾਨਵੇਂ ਅਧਿਆਪਕਾਂ ਦੀ ਭਰਤੀ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਈ ਜੱਜਮੈਂਟ ਨੂੰ ਲਾਗੂ ਕਰਵਾਉਣ ਦੀ ਮੰਗ ਨੂੰ ਲੈ ਕੇ ਕੀਤਾ ਗਿਆ ਸੀ। ਸੋ ਜੋ ਹਾਈ ਕੋਰਟ ਦੀ ਜੱਜਮੈਂਟ ਆਈ ਸੀ, ਜੋ ਓਪਨ ਦੀ ਕੈਟਾਗਰੀ, ਜੋ ਹਾਈ ਕੋਰਟ ਦੀ ਜੱਜਮੈਂਟ ਆਈ ਸੀ ਕਿ ਜੋ ਓਪਨ ਦੀ ਸੀਟਸ ਜੋ ਪਹਿਲਾਂ ਫਿਲ ਕੀਤੀ ਜਾਣ, ਉਸ ਦੇ ਰੋਸ ਵਜੋਂ ਜੋ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਈ ਜੋ ਜੱਜਮੈਂਟ ਨੂੰ ਲਾਗੂ ਕਰਵਾਉਣ ਦੀ ਮੰਗ ਨੂੰ ਕੀਤਾ ਗਿਆ ਸੀ। ਸੋ ਜੱਜਮੈਂਟ ਕੇਸ ਨੰਬਰ ਦਸ ਪੰਜ ਸੱਤ ਆਫ ਦੋ ਹਜ਼ਾਰ ਪੱਚੀ ਵਿੱਚ ਵੀਰਭਾਨ ਐਂਡ ਅਦਰਸ ਵਰਸਿਸ ਸਟੇਟ ਵਿੱਚ ਕੋਰਟ ਨੇ ਸਾਫ਼ ਹੁਕਮ ਦਿੱਤੇ ਹਨ ਕਿ ਉਨਾਹਠ ਚੁਰਾਨਵੇਂ ਅਧਿਆਪਕਾਂ ਦੀ ਭਰਤੀ ਦੌਰਾਨ ਜਨਰਲ ਓਪਨ ਕੈਟਾਗਰੀ ਦੀਆਂ ਪੋਸਟਾਂ ਨੂੰ ਪਹਿਲ ਦਿੱਤੀ ਜਾਵੇ ਅਤੇ ਬਾਅਦ ਵਿੱਚ ਰਿਜ਼ਰਵ ਰਿਜ਼ਰਵ ਕੈਟਾਗਰੀਆਂ ਦੀ ਭਰਤੀ ਹੋਵੇ। ਇਸ ਭਰਤੀ ਵਿੱਚ ਕੁੱਲ ਸਤਾਈ ਸੌ ਸਤਾਸੀ ਪੋਸਟਾਂ, ਗਿਆਰਾਂ ਸੌ ਸੱਤਰ ਜਨਰਲ, ਗਿਆਰਾਂ ਸੌ ਅਠਾਨਵੇਂ ਐਕਸ ਸਰਵਿਸਮੈਨ ਤੇ ਚਾਰ ਸੌ ਉੱਨੀ ਸਪੋਰਟਸ ਜਨਰਲ ਤਹਿਤ ਪ੍ਰਕਾਸ਼ਿਤ ਹੋਈਆਂ ਸਨ। ਯੂਨੀਅਨ ਆਗੂਆਂ ਨੇ ਦੱਸਿਆ ਕਿ ਮਾਨ ਸਰਕਾਰ ਵੱਲੋਂ ਅਜੇ ਤੱਕ ਜੱਜਮੈਂਟ ਲਾਗੂ ਕਰਨ ਵਿੱਚ ਹੋ ਰਹੀ ਦੇਰੀ ਕਰਮਚਾਰੀਆਂ ਲਈ ਨਿਰਾਸ਼ਾ ਦਾ ਕਾਰਨ ਬਣ ਰਹੀ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਵੱਲੋਂ ਜਲਦੀ ਕੋਈ ਸਕਾਰਾਤਮਕ ਕਦਮ ਨਾ ਚੁੱਕਿਆ ਗਿਆ ਤਾਂ ਰੋਸ ਮੁਜ਼ਾਹਰੇ ਤੇ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਸੋ ਇਸ ਮੌਕੇ ਜੋ ਹਾਜ਼ਰ ਯੂਨੀਅਨ ਆਗੂਆਂ ਵੱਲੋਂ ਇਹ ਸਭ ਕਿਹਾ ਗਿਆ ਕਿ ਜੇਕਰ ਸਰਕਾਰ ਵੱਲੋਂ ਜਲਦੀ ਹੀ ਜੋ ਓਪਨ ਦੀ ਲਿਸਟਾਂ ਜੋ ਪਹਿਲਾਂ ਨਹੀਂ ਭਰੀਆਂ ਜਾਂਦੀ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਏਗਾ। ਸੋ ਇਹ ਸੀ ਅੱਜ ਦੀ ਜਾਣਕਾਰੀ, ਜੋ ਉਹਨਾਂ ਦੱਸਿਆ ਕਿ ਗਿਆਰਾਂ ਸੌ ਸੱਤਰ ਜਨਰਲ ਪਲੱਸ ਗਿਆਰਾਂ ਸੌ ਅਠਾਨਵੇਂ ਐਕਸ ਸਰਵਿਸਮੈਨ ਅਤੇ ਚਾਰ ਸੌ ਉੱਨੀ ਸਪੋਰਟਸ ਜਨਰਲ ਮਿਲਾ ਕੇ ਜੋ ਪੋਸਟਾਂ ਬਣਦੀਆਂ ਨੇ ਸਤਾਈ ਸੌ ਸਤਾਸੀ, ਉਸ ਨੂੰ ਜੋ ਪਹਿਲਾਂ ਫਿਲ ਕੀਤਾ ਜਾਏ, ਉਸ ਤੋਂ ਬਾਅਦ ਜੋ ਰਿਜ਼ਰਵ ਕੈਟਾਗਰੀਆਂ ਨੇ ਉਹਨਾਂ ਨੂੰ ਜੋ ਫਿਲ ਕੀਤਾ ਜਾਏ। ਸੋ ਇਹ ਸੇਟ ਸੋ ਮਿਲਦੇ ਹਾਂ ਅਗਲੀ ਅਪਡੇਟ ਨਾਲ, ਕੋਈ ਹੋਰ ਅਪਡੇਟ ਆਉਂਦੀ ਹੈ ਇਸ ਰਿਲੇਟਡ ਤਾਂ। ਤਬ ਤੱਕ ਲਈ ਜੀ ਧੰਨਵਾਦ ਜੀ।